ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਗੁੜ ਵਾਲੇ ਮਖਾਣੇ ਤੇ ਇਹਦੇ ਵਿੱਚ ਆਪਾਂ ਸੌਂਫ ਤੇ ਜਵੈਣ ਵੀ ਪਾਵਾਂਗੇ। ਜਿਹੜੇ ਮਖਾਣੇ ਹੁੰਦੇ ਜੀ, ਇਹ ਸਕਿਨ ਵਾਸਤੇ ਵੀ ਬਹੁਤ ਵਧੀਆ ਨੇ। ਇਹ ਆਪਣੇ ਸਰੀਰ ਦਾ ਮਤਲਬ ਕੈਲਸ਼ੀਅਮ ਵਗੈਰਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ, ਜਿਵੇਂ ਕਿ ਆਪਣੇ ਗੋਡੇ ਗਿੱਟਿਆਂ 'ਚ ਦਰਦ, ਕਮਰ 'ਚ ਦਰਦ ਹੁੰਦਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਨੇ ਤੇ ਜਿਹੜੇ ਭੈਣਾਂ weight loss ਕਰਨਾ ਚਾਹੁੰਦੀਆਂ ਨੇ, ਉਹਨਾਂ ਵਾਸਤੇ ਵੀ ਬਹੁਤ ਵਧੀਆ। ਗੁੜ ਹੁੰਦਾ ਜੀ, ਇਹ ਦੇਖੋ ਸਰਦੀ ਤੋਂ ਵੀ ਆਪਾਂ ਨੂੰ ਬਚਾ ਕੇ ਰੱਖਦਾ। ਇਹ ਗੁੜ ਗਰਮ ਹੁੰਦਾ ਤੇ ਇਹ ਆਇਰਨ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਜਵੈਣ ਹੈ, ਜਵੈਣ ਵੀ ਬਹੁਤ ਗਰਮ ਹੁੰਦੀ ਹੈ ਜੀ। ਜਿਹੜੀ ਸੌਂਫ ਹੈ ਜੀ, ਇਹ ਆਪਣੀ ਹਰ ਇੱਕ ਚੀਜ਼ ਨੂੰ ਹਾਜ਼ਮੇ ਵਾਸਤੇ ਬਹੁਤ ਵਧੀਆ। ਇਹ ਵੀ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ। ਤੇ ਚਲੋ ਜੀ, ਜਿਹੜੇ ਆਪਾਂ ਕੌਲੀ 'ਚ ਮਖਾਣੇ ਲੈਤੇ, ਇੱਕ ਕੌਲੀ ਲੈਤੇ ਜੀ ਆਪਾਂ ਮਖਾਣਿਆਂ ਦੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਹਲਕੇ ਜਿਹੇ ਰੋਸਟ ਕਰਾਂਗੇ ਬਿਨਾਂ ਘਿਓ ਤੋਂ। ਇਹ ਰੋਸਟ ਕਰਨ ਦੇ ਨਾਲ ਇਹ ਥੋੜ੍ਹੇ ਜਿਹੇ ਕਰੰਚੀ ਜਿਹੇ ਬਣ ਜਾਂਦੇ ਜੀ, ਨਹੀਂ ਤਾਂ ਇਹ ਬਹੁਤ ਚੀੜੇ ਜਿਹੇ ਹੁੰਦੇ ਨੇਗੇ ਅਤੇ ਇਹ ਖਾਣੇ ਔਖੇ ਨੇ। ਜਦੋਂ ਆਪਾਂ ਇਹਨੂੰ ਸੁੱਕੇ ਹੀ ਇਸ ਤਰ੍ਹਾਂ ਬਿਨਾਂ ਘਿਓ ਤੋਂ ਰੋਸਟ ਕਰਦੇ ਹਾਂ ਤਾਂ ਇਹ ਨਾ ਕੁਰਕੁਰੇ ਜਿਹੇ ਬਣ ਜਾਂਦੇ ਨੇ ਅਤੇ ਉਹ ਖਾਣ 'ਚ ਵਧੀਆ ਲੱਗਦੇ ਨੇ ਆਪਾਂ ਨੂੰ। ਇਸੇ ਕਰਕੇ ਆਪਾਂ ਥੋੜ੍ਹੇ ਜਿਹੇ ਪਹਿਲਾਂ ਰੋਸਟ ਕਰਾਂਗੇ ਇਹਨੂੰ। ਆਪਾਂ ਇਹ ਮਖਾਣਿਆਂ ਨੂੰ ਰੋਸਟ ਕਰਕੇ ਰੱਖ ਲਈਏ। ਆਪਾਂ ਵੈਸੇ ਵੀ ਖਾ ਸਕਦੇ ਹਾਂ, ਤੁਰੇ ਫਿਰਦੇ ਆਪਾਂ ਪੰਜ ਸੱਤ ਮੁੱਠੀ ਵਿੱਚ ਲਓ ਅਤੇ ਕਿਵੇਂ ਕੰਮ ਕਰਦੇ, ਕਿਵੇਂ ਮਰਜ਼ੀ ਤੁਰੇ ਫਿਰਦੇ ਖਾ ਲਈਏ। ਅਤੇ ਜੇ ਆਪਾਂ ਥੋੜ੍ਹਾ ਜਿਹਾ ਇਹਨੂੰ ਟੇਸਟੀ ਬਣਾ ਕੇ ਖਾਂਦੇ ਹਾਂ ਤਾਂ ਥੋੜ੍ਹੇ ਜਿਹੇ ਆਪਾਂ ਨੂੰ ਜ਼ਿਆਦਾ ਵਧੀਆ ਲੱਗਦੇ ਆ। ਇਹ ਨਮਕ ਵਾਲੇ ਵੀ ਬਣ ਜਾਂਦੇ ਆ ਅਤੇ ਇਹ ਚੋਕਲੇਟ ਵਾਲੇ ਫਲੇਵਰ ਵਾਲੇ ਵੀ ਬਣ ਜਾਂਦੇ। ਜੇ ਬੱਚਿਆਂ ਨੂੰ ਆਪਾਂ ਚੋਕਲੇਟ ਆ ਦੋ ਤਿੰਨ ਲੈ ਕੇ ਮੈਲਟ ਕਰ ਲਓ, ਵਿੱਚ ਮਖਾਣੇ ਪਾ ਦਿਓ। ਇਹ ਗੁੜ ਵਾਲੇ ਵੀ, ਇਹ ਜਿਵੇਂ ਆਪਾਂ ਬਣਾਉਣਾ ਚਾਹੀਏ ਉਵੇਂ ਬਣ ਜਾਂਦੇ ਜੀ ਅਤੇ ਇਹ ਆਪਾਂ ਨੂੰ ਖਾਣੇ ਜ਼ਰੂਰ ਚਾਹੀਦੇ ਆ। ਦੇਖੋ, ਇਹ ਹੁਣ ਰੋਸਟ ਹੋ ਗਏ, ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਗੁੜ। ਗੁੜ ਨੂੰ ਆਪਾਂ ਮੈਲਟ ਕਰਾਂਗੇ। ਲਓ ਜੀ, ਆਪਾਂ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਦੇਸੀ ਘਿਓ ਪਾਇਆ ਸੀਗਾ ਤਾਂ ਜੋ ਥੱਲੇ ਜਿਹੇ ਨਾ ਲੱਗੇ ਗੁੜ, ਅਤੇ ਗੁੜ ਮੈਲਟ ਹੋ ਗਿਆ ਤਾਂ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਸੌਂਫ ਤੇ ਜਵੈਣ ਪਾਵਾਂਗੇ। ਇਹ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਜਵੈਣ, ਥੋੜ੍ਹੀ ਜਿਹੀ ਪਾਵਾਂਗੇ ਸੌਂਫ। ਇਹ ਗੁੜ ਆਪਣਾ ਪੱਕ ਗਿਆ, ਗੈਸ ਕਰ ਦਿੰਦੇ ਹਾਂ ਜੀ ਆਪਾਂ ਬੰਦ। ਹੁਣ ਆਪਾਂ ਇਹਦੇ ਵਿੱਚ ਮਖਾਣੇ ਪਾ ਜੀ ਗੁੜ ਦੀ ਕੋਟਿੰਗ ਚੰਗੀ ਤਰ੍ਹਾਂ ਇਹਦੇ ਉੱਤੇ ਹੋ ਗਈ ਹੈ। ਲਓ ਜੀ, ਇਹ ਦੇਖੋ, ਸਾਰੀ ਚੰਗੀ ਤਰ੍ਹਾਂ ਗੁੜ ਦੀ ਕੋਟਿੰਗ ਇਹਦੇ ਉੱਤੇ ਹੋ ਗਈ ਹੈ। ਜਦੋਂ ਇਹ ਥੋੜ੍ਹੇ ਜਿਹੇ ਠੰਡੇ ਹੋ ਗਏ ਤਾਂ ਆਪਾਂ ਇਹਨੂੰ ਹੱਥ ਦੇ ਨਾਲ ਨਾ ਵੱਖਰੇ ਵੱਖਰੇ ਕਰ ਜਾਂਗੇ। ਗੁੜ ਹੋਣ ਕਰਕੇ ਇਹ ਸਾਰੇ ਇਕੱਠੇ ਜਿਹੇ ਹੋ ਜਾਂਦੇ ਨੇ। ਇਸ ਤਰ੍ਹਾਂ ਆਪਾਂ ਇਹਨੂੰ ਵੱਖ-ਵੱਖ ਕਰਾਂਗੇ ਇੱਕ ਪਲੇਟ ਦੇ ਵਿੱਚ ਪਾ ਕੇ, ਤੇ ਫਿਰ ਆਪਾਂ ਇਹਨੂੰ ਕਿੰਨਾ ਮਰਜ਼ੀ ਚਿਰ ਸਟੋਰ ਕਰਕੇ ਰੱਖ ਲਈਏ ਜੀ, ਕਿਤੇ ਕਿਵੇਂ ਮਰਜ਼ੀ ਆਪਾਂ ਕੰਮ ਕਰਦੇ ਤੁਰੇ ਫਿਰਦੇ ਆਪਾਂ ਇਹਨੂੰ ਖਾ ਸਕਦੇ ਹਾਂ। ਚਲੋ ਆਪਾਂ ਇੱਕ ਪਲੇਟ 'ਚ ਕੱਢਦੇ ਹਾਂ ਪਹਿਲਾਂ। ਲਓ ਜੀ, ਆਪਾਂ ਨਾ ਇਹਨੂੰ ਇਸ ਤਰ੍ਹਾਂ ਵੱਖ-ਵੱਖ ਕਰ ਦਾਂਗੇ 2 ਕੁ ਮਿੰਟ ਵਾਸਤੇ। ਲਓ ਜੀ, ਆਪਣੇ ਸਾਰੇ ਜਿਹੜੇ ਗੁੜ ਵਾਲੇ ਮਖਾਣੇ ਸੀ ਆਪਾਂ ਸਾਰੇ ਤਿਆਰ ਕਰ ਲਏ ਤੇ ਆਪਾਂ ਇਹਨੂੰ ਵੱਖਰਾ ਵੱਖਰਾ ਵੀ ਕਰ ਲਿਆ ਥੋੜ੍ਹਾ ਥੋੜ੍ਹਾ ਠੰਡਾ ਹੋਣ ਤੇ। ਆਹ ਦੇਖੋ, ਸਾਰੇ ਵੱਖਰੇ ਵੱਖਰੇ ਹੋ ਗਏ ਜੀ। ਬਹੁਤ ਹੀ ਵਧੀਆ ਟੇਸਟੀ ਬਣਦੇ ਨੇ ਤੇ ਇੱਕ ਤਰ੍ਹਾਂ ਦਾ ਇਹ ਤਾਕਤ ਦਾ ਖਜ਼ਾਨਾ ਹੈ ਜੀ ਆਪਣੇ ਸਰੀਰ ਵਾਸਤੇ। ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਇਸ ਤਰ੍ਹਾਂ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਆਉਣ ਵਾਲੀ ਵੀਡੀਓ ਦੇਖਣ ਦੇ ਲਈ ਵੀ ਸਾਡੇ ਚੈਨਲ ਨੂੰ ਸਪੋਰਟ ਕਰੋ ਜੀ ਜ਼ਰੂਰ ਤੋਂ ਜ਼ਰੂਰ।